ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ nishanwaliamisl ਬਾਰੇ। ਸੋ ਕੌਣ ਸੀ ਇਹਨਾਂ ਦੇ ਸੰਸਥਾਪਕ, ਕਿੱਥੋਂ ਦੇ ਰਹਿਣ ਵਾਲੇ ਸੀ, ਸਾਰੀ ਸਾਂਝ ਪਾਵਾਂਗੇ ਤੁਹਾਡੇ ਨਾਲ। ਸੋ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਅਸੀਂ ਅੱਗੇ ਤੋਂ ਹੋਰ ਮਿਹਨਤ ਕਰਕੇ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਸੋ ਆਓ ਵੀਡੀਓ ਵੱਲ ਵਧਦੇ ਹਾਂ। nishanwaliamisl ਦੇ ਸੰਸਥਾਪਕ ਦਸੌਂਧਾ ਸਿੰਘ ਦਲ ਖਾਲਸਾ ਵਿੱਚ ਸ਼ਾਮਲ ਸਨ। ਉਹ ਪਹਿਲਾਂ ਦਲ ਖਾਲਸਾ ਦੇ ਨਿਸ਼ਾਨ ਸਾਹਿਬ ਦਾ ਝੰਡਾ ਚੁੱਕਿਆ ਕਰਦੇ ਸਨ, ਜਿਸ ਕਾਰਨ ਇਸ ਮਿਸਲ ਦਾ ਨਾਂ nishanwaliamisl ਪੈ ਗਿਆ। ਇਹ ਮਿਸਲ ਅਸਲ ਵਿੱਚ ਅੰਮ੍ਰਿਤਸਰ, ਜਿੱਥੇ ਦਲ ਖਾਲਸਾ ਦਾ ਨਿਰਮਾਣ ਹੋਇਆ ਸੀ, ਉੱਥੋਂ ਦੀ ਸੀ। ਦਸੌਂਧਾ ਸਿੰਘ ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਸੂਰ ਪਿੰਡ ਦਾ ਰਹਿਣ ਵਾਲਾ ਸੀ ਤੇ ਸਤਾਰਾਂ ਸੌ ਚੌਂਹਠ ਈਸਵੀ ਵਿੱਚ ਸਰਹੰਦ ਦੀ ਲੜਾਈ ਤੋਂ ਬਾਅਦ ਇਸ ਮਿਸਲ ਨੂੰ ਅੰਬਾਲਾ, ਸ਼ਾਹਬਾਦ, ਦੋਰਾਹਾ, ਲਸ਼ਕਰੀ, ਅਮਲੋਹ ਆਦਿ ਇਲਾਕਿਆਂ ਨੂੰ ਆਪਣੇ ਕਬਜ਼ੇ ਹੇਠ ਲੈ ਲਿਆ ਅਤੇ ਅੰਬਾਲਾ ਨੂੰ ਆਪਣੀ ਮਿਸਲ ਦੀ ਪਹਿਲੀ ਰਾਜਧਾਨੀ ਬਣਾਇਆ ਗਿਆ। ਤੇ ਸਤਾਰਾਂ ਸੌ ਸਤਾਹਠ ਈਸਵੀ ਵਿੱਚ ਦਸੌਂਧਾ ਸਿੰਘ ਦੀ ਮੌਤ ਤੋਂ ਬਾਅਦ ਉਸਦੇ ਛੋਟੇ ਭਰਾ ਸੰਗਤ ਸਿੰਘ ਨੇ ਇਸ ਮਿਸਲ ਦੀ ਅਗਵਾਈ ਸੰਭਾਲੀ ਅਤੇ ਅੰਬਾਲੇ ਦੇ ਇਲਾਕੇ ਦੀ ਜ਼ਿੰਮੇਵਾਰੀ ਆਪਣੇ ਦੋ ਭਤੀਜਿਆਂ ਲਾਲ ਸਿੰਘ ਅਤੇ ਗੁਰਬਖਸ਼ ਸਿੰਘ ਨੂੰ ਸੌਂਪ ਦਿੱਤੀ। ਤੇ ਸਤਾਰਾਂ ਸੌ ਚੁਹੱਤਰ ਵਿੱਚ ਸੰਗਤ ਸਿੰਘ ਦੀ ਮੌਤ ਤੋਂ ਬਾਅਦ ਲਾਲ ਸਿੰਘ ਨੇ ਅੰਬਾਲੇ ਜ਼ਿਲ੍ਹੇ ਨੂੰ ਆਪਣੇ ਤਿੰਨ ਪੁੱਤਰਾਂ ਮਿਹਰ ਸਿੰਘ, ਕਪੂਰ ਸਿੰਘ ਅਤੇ ਅਨੂਪ ਸਿੰਘ ਵਿੱਚ ਵੰਡ ਦਿੱਤਾ ਅਤੇ ਗੁਰਬਖਸ਼ ਸਿੰਘ ਵੀ ਇਸ ਵਿੱਚ ਸ਼ਾਮਲ ਸੀ। ਇਸ ਤਰ੍ਹਾਂ ਇਸ ਵੰਡ ਕਾਰਨ ਇਸ ਮਿਸਲ ਦੀ ਸ਼ਕਤੀ ਕਾਫੀ ਘਟ ਗਈ। ਸੰਗਤ ਸਿੰਘ ਦੇ ਸਮੇਂ ਵਿੱਚ nishanwaliamisl ਕੋਲ ਬਾਰਾਂ ਹਜ਼ਾਰ ਘੋੜੇ ਸਨ, ਜਿਸ ਦੀ ਸਹਾਇਤਾ ਨਾਲ ਉਸਨੇ ਅੰਬਾਲਾ, ਸ਼ਾਹਬਾਦ, ਬੇਰੀ, ਮੋਰਿੰਡਾ, ਅਮਲੋਹ, ਖੰਨਾ ਆਦਿ ਇਲਾਕਿਆਂ ਤੇ ਆਪਣਾ ਕਬਜ਼ਾ ਕਰ ਲਿਆ ਸੀ। ਅੰਬਾਲਾ ਦੀ ਆਖਰੀ ਸ਼ਾਸਕ ਦਇਆ ਕੌਰ ਸੀ, ਜੋ ਕਿ ਗੁਰਬਖਸ਼ ਸਿੰਘ ਦੀ ਵਿਧਵਾ ਸੀ। ਤੇ ਅਠਾਰਾਂ ਸੌ ਤੇਈ ਵਿੱਚ ਦਇਆ ਕੌਰ ਦੀ ਮੌਤ ਤੋਂ ਬਾਅਦ ਇਸ ਮਿਸਲ ਨੂੰ ਬ੍ਰਿਟਿਸ਼ ਰਾਜ ਵਿੱਚ ਸ਼ਾਮਲ ਕਰ ਲਿਆ ਗਿਆ ਅਤੇ ਇਸ ਮਿਸਲ ਦਾ ਅੰਤ ਹੋ ਗਿਆ। ਸੋ ਇਹ ਸੀ nishanwaliamisl ਦਾ ਇਤਿਹਾਸ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।